ਅਸਲੀ ਦਿਨ ਰਾਤ ਪਿਛਲੇ ਢਾਈ ਤੋਂ ਤਿੰਨ ਮਹੀਨੇ ਕੰਮ ਕੀਤਾ ਬੜੀ ਮਿਹਨਤ ਕੀਤੀ ਏ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਦਾਸ ਧੰਨਵਾਦ ਕਰਦਾ ਪੂਰੀ ਲੋਕ ਸਭਾ ਖਡੂਰ ਸਾਹਿਬ ਦੇ ਆਪਣੇ ਸਾਥੀਆਂ ਦਾ ਸਾਡੇ ਐਮਐਲਏ ਸਭਾਂ ਸਾਡੇ ਚੇਅਰਮੈਨ ਸਭਾਂ ਬਲਾਕ ਪ੍ਰਧਾਨ ਹਲਕਾ ਇੰਚਾਰਜ ਸਭਾਂ ਬਾਡਾਂ ਦੇ ਪ੍ਰਧਾਨ ਪਿੰਡਾਂ ਦੇ ਪ੍ਰਧਾਨ ਹਰ ਇੱਕ ਉਹ ਸਾਥੀ ਦਾ ਜਿਨੇ ਦਾਸ ਲਈ ਦਿਨ ਰਾਤ ਪਿਛਲੇ ਢਾਈ ਤੋਂ ਤਿੰਨ ਮਹੀਨੇ ਕੰਮ ਕੀਤਾ ਬੜੀ ਮਿਹਨਤ ਕੀਤੀ ਏ ਦਾਸ ਨੂੰ ਪਤਾ ਵੀ ਹਰ ਸਾਥੀ ਨੇ ਦਿਲੋਂ ਤਨੋਂ ਮਨੋਂ ਤਨੋਂ ਹਰ ਤਰੀਕੇ ਨਾਲ ਮਿਹਨਤ ਕੀਤੀ ਆਪਣਾ ਫਰਜ਼ ਆ ਮਿਹਨਤ ਕਰਨਾ ਬੰਦੇ ਦਾ ਕੰਮ ਆ ਜ਼ਮੀਨ ਨੂੰ ਵਾਉਣਾ ਉਹਦੇ ਚ ਬੀ ਪਾਉਣਾ ਬਾਕੀ ਪ੍ਰਮਾਤਮਾ ਦੇ ਵਾਸਤੇ ਵੀ ਪ੍ਰਮਾਤਮਾ ਨੇ ਕਿਹੋ ਜਿਹਾ ਚਾੜ ਦੇਣਾ ਬਾਕੀ ਸਾਥੀਓ ਹੌਸਲੇ ਬਲੰਦ ਰੱਖਿਓ ਅੱਗੇ ਵੀ ਆਪਾਂ ਜੇ ਮਿਹਨਤ ਕਰਦੇ ਰਹੇ ਕਰਦੇ ਰਹੇ ਤੇ 2022 ਚ ਵੱਡੀ ਲੀਡ ਨਾਲ 92 ਐਮਐਲਏ ਜਿਤਾ ਕੇ ਪੰਜਾਬ ਦੇ ਭੈਣਾ ਭਰਾਵਾਂ ਨੇ ਵਿਧਾਨ ਸਭਾ ਦੇ ਵਿੱਚ ਭੇਜੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ ਉਸੇ ਤਰ੍ਹਾਂ ਸਾਥੀਓ ਕੋਈ ਗੱਲ ਨਹੀਂ ਇਹ ਫਤਵੇ ਸੰਗਤ ਦੇ ਆ ਤੇ ਮੈਨੂੰ ਸੰਗਤ ਦਾ ਫਤਵਾ ਸਿਰ ਮੱਥੇ ਸੰਗਤ ਦਾ ਫਤਵਾ ਮਨਜ਼ੂਰ ਆ ਕਿਉਂਕਿ ਇਹ ਸੰਗਤ ਆ ਗੁਰੂ ਦਾ ਰੂਪ ਆ ਜੋ ਸੰਗਤ ਫਤਵਾ ਦੇਵੇ ਉਹਨੂੰ ਮਨਜ਼ੂਰ ਕਰਨਾ ਚਾਹੀਦਾ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਤੇ ਜਿਹੜੇ ਉਮੀਦਵਾਰ ਜਿੱਤੇ ਆ ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ ਕਾਂਗਰਸ ਦੇ ਆ ਆਮ ਆਦਮੀ ਪਾਰਟੀ ਦੇ ਸਾਡੀ ਪਾਰਟੀ ਦੇ ਭਾਜਪਾ ਪਾਰਟੀ ਦੇ ਪੂਰੇ ਦੇਸ਼ ਦੀ ਮੈਂ ਗੱਲ ਕਰ ਰਿਹਾ ਹਾਂ ਭਾਜਪਾ ਪਾਰਟੀ ਦੇ ਆ ਜਾਂ ਕੋਈ ਆਜ਼ਾਦ ਆ ਜਾਂ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ ਜਿਹੜੇ ਵੀ ਉਮੀਦਵਾਰ ਜਿੱਤੇ ਆ ਉਹਨਾਂ ਸਾਰਿਆਂ ਨੂੰ ਮੁਬਾਰਕਾਂ ਉਹਨਾਂ ਨੂੰ ਇਹੋ ਬੇਨਤੀ ਆ ਕਿ ਰਲ ਮਿਲ ਕੇ ਆਪਾਂ ਪੰਜਾਬ ਦਾ ਭਾਰਤ ਦਾ ਪੜਾ ਕਰੀਏ ਵਿਕਾਸ ਕਰੀਏ بلੰਦੀਆਂ ਤੇ ਲੈ ਕੇ ਜਾਈਏ ਬਾਕੀ ਗਾਂ ਆਪਾਂ ਨੂੰ ਸਾਥੀਓ ਹੋਰ ਮਿਹਨਤ ਕਰਨ ਦੀ ਲੋੜ ਆ ਕੁਝ ਗੱਲਾਂ ਸਿੱਖਣ ਦੀ ਲੋੜ ਆ ਵੀ ਜਿਹੜੇ ਨਾਲ ਸਾਡੇ ਸਾਥੀ ਆ ਵੀ ਉਹਨਾਂ ਦੇ ਕੰਮ ਕਿਵੇਂ ਕਰਨੇ ਆ ਜਾਂ ਸੰਗਤ ਦੇ ਕੰਮ ਕਿਵੇਂ ਕਰਨੇ ਆ ਇਹ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਕੰਮ ਲੈ ਕੇ ਨਹੀਂ ਵੋਟਾਂ ਪਾਈਆਂ ਉਹਨਾਂ ਦਾ ਉਦੋਂ ਵੱਧ ਧੰਨਵਾਦ ਤੇ ਗਾਂ ਹੋਰ ਵੀ ਸਿੱਖਣ ਨੂੰ ਬੜਾ ਕੁਝ ਮਿਲੂਗਾ ਤੇ ਕੰਮ ਕਰਦੇ ਰਵਾਂਗੇ ਸਾਡਾ ਫਰਜ ਆ ਸੇਵਾ ਕਰਨਾ ਸੇਵਾਦਾਰ ਬਣ ਕੇ ਚੱਲਣਾ ਤੇ ਜਿਸ ਦਿਨ ਦੀਆਂ ਵੋਟਾਂ ਪਈਆਂ ਉਦੋਂ ਤੋਂ ਅੱਜ ਤੱਕ ਦਾਸ ਦਫਤਰ ਚ ਬਹਿ ਕੇ ਭਣਾ ਭਰਾਵਾਂ ਦੇ ਫੇਰ ਕੰਮ ਕਰ ਰਿਹਾ ਅੱਜ ਵੀ ਤੁਸੀਂ ਵੀ ਦੇਖ ਸਕਦੇ ਹੋ ਸੰਗਤ ਬੈਠੀ ਆ ਦਫਤਰ ਦੇ ਵਿੱਚ ਵੀ ਸੰਗਤ ਬੈਠੀ ਆ 12ਵੀਂ ਸੰਗਤ ਜਿਹੜੀ ਆਪਦੀ ਵਾਰੀ ਦਾ ਇੰਤਜ਼ਾਰ ਕਰਦੀ ਪਈ ਆ ਤੇ ਇਹ ਨਾ ਕਰਕੇ ਅਸੀਂ ਹੁਣ ਵੀ ਇਥੋਂ ਚੰਡੀਗੜ੍ਹ ਚਲ ਜਾਈਏ ਜਾਂ ਇਹੋ ਜੀ ਗੱਲ ਨਹੀਂ ਅਸੀਂ ਸੰਗਤ ਦੇ ਆ ਸੰਗਤ ਦੇ ਵਿੱਚ ਰਵਾਂਗੇ ਅੱਗੇ ਨਾਲੋਂ ਵੀ ਵੱਧ ਕੰਮ ਕਰਾਂਗੇ ਅੱਗੇ ਨਾਲੋਂ ਵੀ ਵੱਧ ਮਿਹਨਤ ਕਰਾਂਗੇ ਅੱਗੇ ਵੀ ਦਾਸ ਨੇ ਜੇ ਕੋ ਭੈਣ ਭਰਾ ਇੱਥੇ ਦਫ਼ਤਰ ਆ ਗਿਆ ਨਾ ਮੈਂ ਇਹ ਨਹੀਂ ਪੁੱਛਿਆ ਕਿ ਕਿਹੜੀ ਪਾਰਟੀ ਨਾਲ ਤੁਸੀਂ ਸੰਬੰਧ ਰੱਖਦੇ ਹੋ ਜਾਂ ਮੈਨੂੰ ਵੋਟ ਪਾਈ ਹੈ ਜਾਂ ਨਹੀਂ ਪਾਈ ਦਾਸ ਨੇ ਉਸੇ ਲਈ ਖੜੇ ਮੱਥੇ ਕੰਮ ਕੀਤਾ ਪਰ ਇਹ ਜ਼ਰੂਰੀ ਹੈ ਹੁਣ ਹੁਣ ਦਾਸ ਨੂੰ ਇਹ ਬੇਨਤੀ ਆਪੀ ਜੇ ਕੋ ਭੈਣ ਭਰਾ ਆਉਂਦਾ ਹੈ ਨਾ ਉਹ ਪਿੰਡ ਵਾਲੇ ਆਗੂ ਨੂੰ ਨਾਲ ਜਿਹੜੇ ਸਾਡੇ ਵਰਕਰ ਮਿਹਨਤ ਕਰਦੇ ਆ ਪਿੰਡ ਦੇ ਵਿੱਚ ਉਹਨੂੰ ਜ਼ਰੂਰ ਮੈਂ ਕਰੂੰਗਾ ਕੋਸ਼ਿਸ਼ ਵੀ ਉਹਦੇ ਰਾਈ ਉਹ ਕੰਮ ਹੋਵੇ ਤਾਂ ਜੋ ਜਦੋਂ ਕੱਲ ਨੂੰ ਵੋਟਾਂ ਆ ਤੇ ਉਹ ਜਿਹੜਾ ਸਾਡਾ ਸਾਥੀ ਆ ਪਿੰਡ ਦਾ ਆਗੂ ਆ ਪਿੰਡ ਦੇ ਸਾਡੇ ਵਰਕਰ ਨੇ ਉਹ ਕੱਲ ਨੂੰ ਇਹ ਤੇ ਕਹਿ ਸਕਣ ਵੀ ਅਸੀਂ ਤੁਹਾਡਾ ਕੰਮ ਮੰਤਰੀ ਸਾਹਿਬ ਤੋਂ ਕਰਾ ਕੇ ਲਿਆ ਆ ਤੇ ਇਹ ਵੋਟ ਸਾਨੂੰ ਮੰਤਰੀ ਸਾਹਿਬ ਦੇ ਅੱਖ ਚ ਸਾਡੇ ਅੱਖ ਜਾ ਆਮ ਆਦਮੀ ਪਾਰਟੀ ਦੇ ਅੱਖ ਚ ਕਰ ਦਿਓ ਇੱਥੇ ਮੈਂ ਤੇ ਇਹ ਪ੍ਰਮਾਣ ਸੀ ਰੱਖੀ ਕਿ ਕੋਈ ਵੀ ਮੇਰੇ ਕੋਲ ਇੱਥੇ ਦਫ਼ਤਰ ਆ ਗਿਆ ਨਾ ਮੈਂ ਹਰੇਕ ਦਾ ਕੰਮ ਖਿੜੇ ਮੱਥੇ ਭਾਵੇਂ ਕਿਸੇ ਦਾ ਜਿੱਡਾ ਮਰਜ਼ੀ ਵੱਡਾ ਕੰਮ ਹੀ ਮੈਂ ਪਿੰਡ ਦੇ ਆਗੂ ਨੂੰ ਵੀ ਨਹੀਂ ਪੁੱਛਿਆ ਵੀ ਇਹ ਬੰਦਾ ਆਪਣੇ ਨਾਲ ਜਾਂ ਨਹੀਂ ਮੈਂ ਤੇ ਇਹੋ ਕੀਤਾ ਵੀ ਆਪਾਂ ਸੇਵਾਦਾਰ ਆਪਾਂ ਨੂੰ ਸੇਵਾ ਮਿਲੀ ਹੈ ਤੇ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਆ ਸਵੇਰੇ 6 ਵਜੇ ਦਫ਼ਤਰ ਬਹਿ ਜਾਣਾ ਤੇ ਰਾਤ ਨੂੰ 2-2 3-3 ਵਜੇ ਤੱਕ ਬਹਿ ਕੇ ਸੰਗਤ ਦੇ ਕੰਮ ਕਰਦੇ ਰਹੇ ਆ ਤੇ ਚਲੋ ਕੋਈ ਗੱਲ ਨਹੀਂ ਫਿਰ ਵੀ ਸੰਗਤ ਦਾ ਫਤਵਾ ਵਾ ਪਰ ਇੰਨਾ ਕੁ ਥੋੜਾ ਜਿਹਾ ਸੁਧਾਰ ਜ਼ਰੂਰ ਕਰਾਂਗੇ ਕਿ ਜੇ ਕਿ ਪਿੰਡਪਰਾ ਦਾ ਕੰਮ ਆ ਉਹ ਪਿੰਡ ਵਾਲੇ ਆਗੂ ਪਿੰਡ ਵਾਲੇ ਵਰਕਰ ਨੂੰ ਜਾਂ ਸਾਡੇ ਜਿਹੜੇ ਵਾਡਾਂ ਦੇ ਵਿੱਚ ਆਗੂ ਨੇ ਵਾਡਾਂ ਦੇ ਪ੍ਰਧਾਨ ਆ ਜਾਂ ਜਿਹੜੇ ਸਾਡੇ ਅੱਗੇ ਲੱਗੇ ਆ ਮੋਢੀ ਸਾਡੇ ਵਰਕਰ ਨੇ ਉਹਨਾਂ ਨੂੰ ਨਾਲ ਲਿਆ ਕੇ ਕੰਮ ਕਰਾਂਗੇ ਤਾਂ ਜੋ ਅਗਲੇ ਨੂੰ ਯਾਦ ਰਵੇ ਵੀ ਮੈਂ ਪਿੰਡ ਦੇ ਵਰਕਰ ਨੂੰ ਨਾਲ ਲੈ ਕੇ ਕੰਮ ਕੀਤਾ ਪਰ ਫਿਰ ਵੀ ਚਲੋ ਕੋਈ ਗੱਲ ਨਹੀਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਫਿਰ ਤੋਂ ਇੱਕ ਵਾਰ ਸਾਰੇ ਆਪ ਦੇ ਆਮ ਆਦਮੀ ਪਾਰਟੀ ਦੀ ਸਾਡੀ ਰੀੜ ਦੀ ਹੱਡੀ ਸਾਰੇ ਹੀ ਕੇਡਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਾ ਅਸਲੀ ਦਿਨ ਰਾਤ ਮਿਹਨਤ ਕੀਤੀ ਖਾਸ ਕਰਕੇ ਪੱਟੀ ਹਲਕੇ ਦਾ ਮੈਂ ਆਪਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪੱਟੀ ਹਲਕੇ ਦੇ ਮੇਰੇ ਸਾਥੀਆਂ ਨੇ ਮੇਰੀਆਂ ਭੈਣਾਂ ਨੇ ਨੌਜਵਾਨਾਂ ਨੇ ਬਜ਼ੁਰਗਾਂ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਮੈਂ ਸਾਰਿਆਂ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਾਥੀਓ ਕੋਈ ਗੱਲ ਨਹੀਂ ਜਦੋਂ ਦੋ ਪੁਲਵਾਨ ਖੁੱਲਦੇ ਆ ਤੇ ਉਦੋਂ ਇੱਕ ਨੇ ਜਿੱਤਣਾ ਹੁੰਦਾ ਇੱਕ ਨੇ ਟਹਿਣਾ ਹੁੰਦਾ ਕੋਈ ਗੱਲ ਨਹੀਂ ਇਹ ਪੰਜ ਛੇ ਪਹਿਲਵਾਨ ਹੀ ਜਿਹੜੇ ਮੇਨ ਹੈਗੇ ਹੀ ਮੁਕਾਬਲੇ ਦੇ ਵਿੱਚ ਚਲੋ ਇੱਕ ਨੇ ਜਿੱਤਣਾ ਦਾ ਬਾਕੀਆਂ ਨੇ ਟਿਹੜਾ ਹੁੰਦਾ ਕੋਈ ਗੱਲ ਨਹੀਂ ਜੇ ਆਪਾਂ ਬਾਈ ਦੇ ਵਿੱਚ ਵੱਡੀ ਲੀਡ ਨਾਲ ਜਿੱਤੇ ਆ ਤੇ ਜੇ ਉਨੀ ਕੀ ਹੋ ਗਈ ਆ ਕੋਈ ਗੱਲ ਨਹੀਂ ਗਾ ਹੋਰ ਮਿਹਨਤ ਕਰਾਂਗੇ ਇਥੋਂ ਆਪਾਂ ਨੂੰ ਕੋਈ ਨਾ ਕੋਈ ਸਿੱਖਣ ਨੂੰ ਮਿਲਿਆ ਇਥੋਂ ਇਹ ਸਿੱਖਣ ਨੂੰ ਮਿਲਿਆ ਵੀ ਵੀਰੋ ਮਿਹਨਤ ਕਰਾਂਗੇ ਤੇ ਜਿੱਤਾਂਗੇ ਇਹ ਗੱਲ ਮੈਂ ਕਿਉਂ ਕਹੀ ਕਿਉਂਕਿ ਐਨੇ ਤੂਫਾਨ ਦੇ ਬਾਵਜੂਦ ਵੀ ਸਾਡੇ ਸਾਥੀਆਂ ਨੇ ਬਹੁਤੇ ਪਿੰਡ ਫੇਰ ਆਮ ਆਦਮੀ ਪਾਰਟੀ ਨੂੰ ਜਿਤਾਤੀ ਕਿਉਂ ਜਿੱਤੇ ਕਿਉਂਕਿ ਉਹਨਾਂ ਸਾਥੀਆਂ ਨੇ ਦੇਰ ਰਾਤ ਇੱਕ ਕਰਕੇ ਘਰ-ਘਰ ਪਹੁੰਚ ਕੇ ਮਿਹਨਤ ਕੀਤੀ ਤੇ ਉਹ ਪਿੰਡ ਆਮ ਆਦਮੀ ਪਾਰਟੀ ਫੇਰ ਜਿੱਤੀ ਤੇ ਇਹੋ ਹੀ ਹੁੰਦਾ ਹੈ ਕਿ ਜਦੋਂ ਕਿਸੇ ਪਾਰਟੀ ਦੀ ਜਿੰਨੀ ਮਰਜ਼ੀ ਵੇਵ ਹੋਵੇ ਜਿੰਨਾ ਮਰਜ਼ੀ ਲੋਕਾਂ ਦਾ ਝਕਾ ਹੋਵੇ ਤੇ ਉਹ ਪਿੰਡ ਫੇਰ ਉਹ ਸਾਥੀ ਜਿੱਤ ਜਾਂਦੇ ਆ ਜਿਨ੍ਹਾਂ ਨੇ ਮਿਹਨਤ ਕੀਤੀ ਹੋਵੇ ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਾਏ ਹੋਣ ਜਿਹੜਾ ਲੋਕਾਂ ਦੇ ਵਿੱਚ ਰਿਹਾ ਹੋਵੇ ਤੇ ਜਿਹੜਾ ਲਗਾਤਾਰ ਲੋਕਾਂ ਨਾਲ ਰਾਪਤਾ ਬਣਾ ਕੇ ਰੱਖਦਾ ਹੋਵੇ ਹੁਣ ਉਹਨਾਂ ਸਾਥੀਆਂ ਤੋਂ ਉਹਨਾਂ ਸਰਪੰਚਾਂ ਤੋਂ ਉਹਨਾਂ ਮੋਤਪਰਾ ਤੋਂ ਉਹਨਾਂ ਵਾਰਡ ਦੇ ਐਮਸੀ ਸਰਮਾਨਾਂ ਤੋਂ ਆਪਾਂ ਨੂੰ ਸੇਧ ਲੈਣ ਦੀ ਲੋੜ ਹੈ ਵੀ ਜੇ ਉਹ ਆਲਤੀਆਂ ਵਾਡਾਂ ਆਪਦੇ ਪਿੰਡ ਚ ਜਿਤਾ ਸਕਦੇ ਆ ਤੇ ਅਸੀਂ ਵੀ ਜੇ ਮਿਹਨਤ ਕਰਦੇ ਅਸੀਂ ਵੀ ਆਪਦੀਆਂ ਵਾਡਾਂ ਆਪਦੇ ਪਿੰਡ ਵੱਡੇ ਮਾਰਜਨ ਨਾਲ ਜਿਤਾ ਸਕਦੇ ਹਾਂ ਜਿਨ੍ਹਾਂ ਨੇ ਆਪਣੀਆਂ ਵਾਡਾਂ ਆਪਦੇ ਪਿੰਡ ਚ ਜਿਤਾਏ ਸਾਡੇ ਮੋਤ ਪਰ ਸਭਾ ਨਾਲ ਆਮਦਮੀ ਪਾਰਟੀ ਦੇ ਆਨੇ ਮੈਂ ਪੂਰੀ ਲੋਕ ਸਭਾ ਘੜੂਰ ਸਾਹਿਬ ਦੇ ਉਹਨਾਂ ਸਾਥੀਆਂ ਦਾ ਸਿਰ ਨਵਾ ਕੇ ਧੰਨਵਾਦ ਕਰਦਾ ਕਿਉਂਕਿ ਉਹਨਾਂ ਦੀ ਮਿਹਨਤ ਸਦਕਾ ਅਸੀਂ ਫਿਰ ਵੀ ਵੋਟ ਪ੍ਰਤੀਸ਼ਤ ਜਿਹੜੀਆਂ ਵੋਟਾਂ ਵਾ ਉਹ ਵੱਡੇ ਮਾਰਜਨ ਚ ਲੈ ਕੇ ਗਏ ਆ ਉਹਨਾਂ ਦਾ ਧੰਨਵਾਦ ਤੇ ਬਾਕੀ ਵੀ ਸਾਰੇ ਸਾਥੀਆਂ ਦਾ ਧੰਨਵਾਦ ਭਾਵੇਂ ਆਪਾਂ ਚਲੋ ਬੂਥਾਂ ਤੋਂ ਜਿੱਤਣ 'ਚ ਕਈਆਂ 'ਚੋਂ ਨਕਾਮ ਰਹੇ ਆਂ ਪਰ ਮਿਹਨਤ ਕੀਤੀ ਤਾਂ ਹੀ ਵੋਟਾਂ ਪਈਆਂ ਜੇ ਸਾਥੀਆਂ ਨੇ ਮਿਹਨਤ ਕੀਤੀ ਹੈ ਤੇ ਤਾਂ ਹੀ ਵੋਟਾਂ ਪਈਆਂ ਮੈਂ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਚਲੋ ਵਾਹਿਗੁਰਜ ਜੀ ਕਾ ਖਾਲਸਾ ਸ੍ਰੀ ਵਾਹਿਗੁਰਜ ਜੀ ਕੀ ਫਤਿਹ ਦਾਸ ਧੰਨਵਾਦ ਕਰਦਾ ਪੂਰੀ ਲੋਕ ਸਭਾ ਖਡੂਰ ਸਾਹਿਬ ਦੇ ਆਪਣੇ ਸਾਥੀਆਂ ਦਾ ਸਾਡੇ ਐਮ ਐਲ ਏ ਸਬਾਨ ਸਾਡੇ ਚੇਅਰਮੈਨ ਸਬਾਨ ਬਲਾਕ ਪ੍ਰਧਾਨ ਹਲਕਾ ਇੰਚਾਰਜ ਸਬਾਨ ਬਾਡਾਂ ਦੇ ਪ੍ਰਧਾਨ ਪਿੰਡਾਂ ਦੇ ਪ੍ਰਧਾਨ ਹਰ ਇੱਕ ਉਹ ਸਾਥੀ ਦਾ ਜਿਨੇ ਦਾਸ ਲਈ ਦਿਨ ਰਾਤ ਪਿਛਲੇ ਢਾਈ ਤੋਂ ਤਿੰਨ ਮਹੀਨੇ ਕੰਮ ਕੀਤਾ ਬੜੀ ਮਿਹਨਤ ਕੀਤੀ ਇਹ ਦਾਸ ਨੂੰ ਪਤਾ ਵੀ ਹਰ ਸਾਥੀ ਨੇ ਦਿਲੋਂ ਤਨੋਂ ਮਨੋਂ ਤਨੋਂ ਹਰ ਤਰੀਕੇ ਨਾਲ ਮਿਹਨਤ ਕੀਤੀ ਆਪਣਾ ਫਰਜ਼ ਆ ਮਿਹਨਤ ਕਰਨਾ ਬੰਦੇ ਦਾ ਕੰਮ ਆ ਜ਼ਮੀਨ ਨੂੰ ਵਾਉਣਾ ਉਹਦੇ ਚ ਬੀ ਪਾਉਣਾ ਬਾਕੀ ਪਰਮਾਤਮਾ ਦੇ ਵਾਸਤੇ ਆ ਵੀ ਪਰਮਾਤਮਾ ਨੇ ਕਿਹੋ ਜਿਹਾ ਚਾੜ ਦੇਣਾ ਬਾਕੀ ਸਾਥੀਓ ਹੌਸਲੇ ਬੁਲੰਦ ਰੱਖਿਓ ਅੱਗੇ ਵੀ ਆਪਾਂ ਜੇ ਮਿਹਨਤ ਕਰਦੇ ਰਹੇ ਕਰਦੇ ਰਹੇ ਤੇ 2022 ਚ ਵੱਡੀ ਲੀਡ ਨਾਲ 92 ਐਮਐਲਏ ਜਿਤਾ ਕੇ ਪੰਜਾਬ ਦੇ ਭੈਣਾ ਭਰਾਵਾਂ ਨੇ ਵਿਧਾਨ ਸਭਾ ਦੇ ਵਿੱਚ ਭੇਜੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ ਉਸੇ ਤਰ੍ਹਾਂ ਸਾਥੀਓ ਕੋਈ ਗੱਲ ਨਹੀਂ ਇਹ ਫਤਵੇ ਸੰਗਤ ਦੇ ਆ ਤੇ ਮੈਨੂੰ ਸੰਗਤ ਦਾ ਫਤਵਾ ਸਿਰ ਮੱਥੇ ਸੰਗਤ ਦਾ ਫਤਵਾ ਮਨਜ਼ੂਰ ਆ ਕਿਉਂਕਿ ਇਹ ਸੰਗਤ ਆ ਗੁਰੂ ਦਾ ਰੂਪ ਆ ਜੋ ਸੰਗਤ ਫਤਵਾ ਦੇਵੇ ਉਹਨੂੰ ਮਨਜ਼ੂਰ ਕਰਨਾ ਚਾਹੀਦਾ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਤੇ ਜਿਹੜੇ ਉਮੀਦਵਾਰ ਜਿੱਤੇ ਆ ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ ਕਾਂਗਰਸ ਦੇ ਆ ਆਮ ਆਦਮੀ ਪਾਰਟੀ ਦੇ ਸਾਡੀ ਪਾਰਟੀ ਦੇ ਬੀਜੇਪੀ ਪਾਰਟੀ ਦੇ ਪੂਰੇ ਦੇਸ਼ ਦੀ ਮੈਂ ਗੱਲ ਕਰ ਰਿਹਾ ਬੀਜੇਪੀ ਪਾਰਟੀ ਦੇ ਆ ਜਾਂ ਕੋਈ ਆਜ਼ਾਦ ਆ ਜਾਂ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ ਜਿਹੜੇ ਵੀ ਉਮੀਦਵਾਰ ਜਿੱਤੇ ਆ ਉਹਨਾਂ ਸਾਰਿਆਂ ਨੂੰ ਮੁਬਾਰਕਾਂ ਉਹਨਾਂ ਨੂੰ ਇਹੋ ਬੇਨਤੀ ਆ ਕਿ ਰਲ ਮਿਲ ਕੇ ਆਪਾਂ ਪੰਜਾਬ ਦਾ ਭਾਰਤ ਦਾ ਪੜਾ ਕਰੀਏ ਵਿਕਾਸ ਕਰੀਏ ਭੁਲੰਦੀਆਂ ਤੇ ਲੈ ਕੇ ਜਾਈਏ ਬਾਕੀ ਗਾਂ ਆਪਾਂ ਨੂੰ ਸਾਥੀਓ ਹੋਰ ਮਿਹਨਤ ਕਰਨ ਦੀ ਲੋੜ ਆ ਕੁਝ ਗੱਲਾਂ ਸਿੱਖਣ ਦੀ ਲੋੜ ਆ ਵੀ ਜਿਹੜੇ ਨਾਲ ਸਾਡੇ ਸਾਥੀ ਆ ਕਿ ਉਹਨਾਂ ਦੇ ਕੰਮ ਕਿਵੇਂ ਕਰਨੇ ਆ ਜਾਂ ਸੰਗਤ ਦੇ ਕੰਮ ਕਿਵੇਂ ਕਰਨੇ ਆ ਇਹ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਕੰਮ ਲੈ ਕੇ ਨਹੀਂ ਵੋਟਾਂ ਪਾਈਆਂ ਉਹਨਾਂ ਦਾ ਉਦੋਂ ਵੱਧ ਧੰਨਵਾਦ ਤੇ ਗਾਂ ਹੋਰ ਵੀ ਸਿੱਖਣ ਨੂੰ ਬੜਾ ਕੁਝ ਮਿਲੂਗਾ ਤੇ ਕੰਮ ਕਰਦੇ ਰਵਾਂਗੇ ਸਾਡਾ ਫਰਜ ਆ ਸੇਵਾ ਕਰਨਾ ਸੇਵਾਦਾਰ ਬਣ ਕੇ ਚੱਲਣਾ ਤੇ ਜਿਸ ਦਿਨ ਦੀਆਂ ਵੋਟਾਂ ਪਈਆਂ ਉਦੋਂ ਤੋਂ ਅੱਜ ਤੱਕ ਦਾਸ ਦਫ਼ਤਰ 'ਚ ਬਹਿ ਕੇ ਭੈਣਾ ਭਰਾਵਾਂ ਦੇ ਫੇਰ ਕੰਮ ਕਰ ਰਿਹਾ ਅੱਜ ਵੀ ਤੁਸੀਂ ਵੇਖ ਸਕਦੇ ਹੋ ਸੰਗਤ ਬੈਠੀ ਆ ਦਫ਼ਤਰ ਦੇ ਵਿੱਚ ਵੀ ਸੰਗਤ ਬੈਠੀ ਆ 12ਵੀਂ ਸੰਗਤ ਜਿਹੜੀ ਆਪਦੀ ਵਾਰੀ ਦਾ ਇੰਤਜ਼ਾਰ ਕਰਦੀ ਪਈ ਆ ਤੇ ਇਹ ਨਾ ਕਰਕੇ ਅਸੀਂ ਹੁਣ ਵੀ ਇੱਥੋਂ ਚੰਡੀਗੜ੍ਹ ਚਲ ਜਾਈਏ ਜਾਂ ਇਹੋ ਜੀ ਗੱਲ ਨਹੀਂ ਅਸੀਂ ਸੰਗਤ ਦੇ ਆ ਸੰਗਤ ਦੇ ਵਿੱਚ ਰਵਾਂਗੇ ਅੱਗੇ ਨਾਲੋਂ ਵੀ ਵੱਧ ਕੰਮ ਕਰਾਂਗੇ ਅੱਗੇ ਨਾਲੋਂ ਵੀ ਵੱਧ ਮਿਹਨਤ ਕਰਾਂਗੇ ਅੱਗੇ ਵੀ ਦਾਸ ਨੇ ਜੇ ਕੋ ਭੈਣ ਭਰਾ ਇੱਥੇ ਦਫ਼ਤਰ ਆ ਗਿਆ ਨਾ ਮੈਂ ਇਹ ਨਹੀਂ ਪੁੱਛਿਆ ਕਿ ਕਿਹੜੀ ਪਾਰਟੀ ਨਾਲ ਤੁਸੀਂ ਸਬੰਧ ਰੱਖਦੇ ਹੋ ਜਾਂ ਮੈਨੂੰ ਵੋਟ ਪਈ ਹੈ ਜਾਂ ਨਹੀਂ ਪਈ ਦਾਸ ਨੇ ਉਸੇ ਲਈ ਖੜੇ ਮੱਥੇ ਕੰਮ ਕੀਤਾ ਪਰ ਇਹ ਜ਼ਰੂਰੀ ਹੈ ਹੁਣ ਹੁਣ ਦਾਸ ਨੂੰ ਇਹ ਬੇਨਤੀ ਆ ਵੀ ਜੇ ਕੋਈ ਭੈਣ ਭਰਾ ਆਉਂਦਾ ਹੈ ਨਾ ਉਹ ਪਿੰਡ ਵਾਲੇ ਆਗੂ ਨੂੰ ਨਾਲ ਜਿਹੜੇ ਸਾਡੇ ਵਰਕਰ ਮਿਹਨਤ ਕਰਦੇ ਆ ਪਿੰਡ ਦੇ ਵਿੱਚ ਉਹਨੂੰ ਜ਼ਰੂਰ ਮੈਂ ਕਰੂੰਗਾ ਕੋਸ਼ਿਸ਼ ਵੀ ਉਹਦੇ ਰਾਈ ਉਹ ਕੰਮ ਹੋਵੇ ਤਾਂ ਜੋ ਜਦੋਂ ਕੱਲ ਨੂੰ ਵੋਟਾਂ ਆ ਤੇ ਉਹ ਜਿਹੜਾ ਸਾਡਾ ਸਾਥੀ ਆ ਪਿੰਡ ਦਾ ਆਗੂ ਆ ਪਿੰਡ ਦੇ ਸਾਡੇ ਵਰਕਰ ਨੇ ਉਹ ਕੱਲ ਨੂੰ ਇਹ ਤੇ ਕਹਿ ਸਕਣ ਵੀ ਅਸੀਂ ਤੁਹਾਡਾ ਕਾਮ ਮੰਤਰੀ ਸਾਹਿਬ ਤੋਂ ਕਰਾ ਕੇ ਲੈ ਆਇਆ ਤੇ ਇਹ ਵੋਟ ਸਾਨੂੰ ਮੰਤਰੀ ਸਾਹਿਬ ਦੇ ਹੱਕ 'ਚ ਸਾਡੇ ਹੱਕ ਜਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਕਰ ਦਿਓ ਇੱਥੇ ਮੈਂ ਤੇ ਇਹ ਪ੍ਰਮਾਣ ਸੀ ਰੱਖੀ ਕਿ ਕੋਈ ਵੀ ਮੇਰੇ ਕੋਲ ਇੱਥੇ ਦਫ਼ਤਰ ਆ ਗਿਆ ਨਾ ਮੈਂ ਹਰੇਕ ਦਾ ਕੰਮ ਖਿੜੇ ਮੱਥੇ ਭਾਵੇਂ ਕਿਸੇ ਦਾ ਜਿੱਡਾ ਮਰਜ਼ੀ ਵੱਡਾ ਕੰਮ ਹੀ ਮੈਂ ਪਿੰਡ ਦੇ ਆਗੂ ਨੂੰ ਵੀ ਨਹੀਂ ਪੁੱਛਿਆ ਵੀ ਇਹ ਬੰਦਾ ਆਪਣੇ ਨਾਲ ਜਾਂ ਨਹੀਂ ਮੈਂ ਤੇ ਇਹੋ ਕੀਤਾ ਵੀ ਆਪਾਂ ਸੇਵਾਦਾਰ ਆਪਾਂ ਨੂੰ ਸੇਵਾ ਮਿਲੀ ਹੈ ਤੇ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈ ਸਵੇਰੇ 6 ਵਜੇ ਦਫ਼ਤਰ ਬਹਿ ਜਾਣਾ ਤੇ ਰਾਤ ਨੂੰ 2-2 3-3 ਵਜੇ ਤੱਕ ਬਹਿ ਕੇ ਸੰਗਤ ਦੇ ਕੰਮ ਕਰਦੇ ਰਹੇ ਆ ਤੇ ਚਲੋ ਕੋਈ ਗੱਲ ਨਹੀਂ ਫਿਰ ਵੀ ਸੰਗਤ ਦਾ ਫਤਵਾ ਵਾ ਪਰ ਇੰਨਾ ਕਿ ਥੋੜਾ ਜਿਹਾ ਸੁਧਾਰ ਜ਼ਰੂਰ ਕਰਾਂਗੇ ਵੀ ਜੇ ਕਿਸੇ ਭੈਣ ਭਰਾ ਦਾ ਕੰਮ ਹੈ ਉਹ ਪਿੰਡ ਵਾਲੇ ਆਗੂ ਪਿੰਡ ਵਾਲੇ ਵਰਕਰ ਨੂੰ ਜਾਂ ਸਾਡੇ ਜਿਹੜੇ ਵਾਡਾਂ ਦੇ ਵਿੱਚ ਆਗੂ ਨੇ ਵਾਡਾਂ ਦੇ ਪ੍ਰਧਾਨ ਆ ਜਾਂ ਜਿਹੜੇ ਸਾਡੇ ਅੱਗੇ ਲੱਗੇ ਆ ਮੋਢੀ ਸਾਡੇ ਵਰਕਰ ਨੇ ਉਹਨਾਂ ਨੂੰ ਨਾਲ ਲਿਆ ਕੇ ਕੰਮ ਕਰਾਂਗੇ ਤਾਂ ਜੋ ਅਗਲੇ ਨੂੰ ਵੀ ਯਾਦ ਰਵੇ ਕਿ ਮੈਂ ਪਿੰਡ ਦੇ ਵਰਕਰ ਨੂੰ ਨਾਲ ਲੈ ਕੇ ਕੰਮ ਕੀਤਾ ਪਰ ਫਿਰ ਵੀ ਚਲੋ ਕੋਈ ਗੱਲ ਨਹੀਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਫਿਰ ਤੋਂ ਇੱਕ ਵਾਰ ਸਾਰੇ ਆਪ ਦੇ ਆਮ ਆਦਮੀ ਪਾਰਟੀ ਦੀ ਸਾਡੀ ਰੀੜ ਦੀ ਹੱਡੀ ਸਾਰੇ ਕੇਡਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਾਸਲੀ ਦਿਨ ਰਾਤ ਮਿਹਨਤ ਕੀਤੀ ਖਾਸ ਕਰਕੇ ਪੱਟੀ ਹਲਕੇ ਦਾ ਮੈਂ ਆਪਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਪੱਟੀ ਹਲਕੇ ਦੇ ਮੇਰੇ ਸਾਥੀਆਂ ਨੇ ਮੇਰੀਆਂ ਭੈਣਾਂ ਨੇ ਨੌਜਵਾਨਾਂ ਨੇ ਬਜ਼ੁਰਗਾਂ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਮੈਂ ਸਾਰਿਆਂ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਾਥੀਓ ਕੋਈ ਗੱਲ ਨਹੀਂ ਜਦੋਂ ਦੋ ਪਲਵਾਨ ਖੁੱਲਦੇ ਆ ਤੇ ਉਦੋਂ ਇੱਕ ਨੇ ਜਿੱਤਣਾ ਹੁੰਦਾ ਇੱਕ ਨੇ ਟਹਿਣਾ ਹੁੰਦਾ ਕੋਈ ਗੱਲ ਨਹੀਂ ਪੰਜ ਛੇ ਪਲਵਾਨ ਹੀ ਜਿਹੜੇ ਮੇਨ ਹੈਗੇ ਹੀ ਮੁਕਾਬਲੇ ਦੇ ਵਿੱਚ ਚਲੋ ਇੱਕ ਨੇ ਜਿੱਤਣਾ ਦਾ ਬਾਕੀਆਂ ਨੇ ਟਹਿਣਾ ਹੁੰਦਾ ਕੋਈ ਗੱਲ ਨਹੀਂ ਜੇ ਆਪਾਂ ਬਾਈ ਦੇ ਵਿੱਚ ਵੱਡੀ ਲੀਡ ਨਾਲ ਜਿੱਤੇ ਆ ਤੇ ਜੇ ਉਨੀ ਕੀ ਹੋ ਗਈ ਹੈ ਕੋਈ ਗੱਲ ਨਹੀਂਗਾ ਹੋਰ ਮਿਹਨਤ ਕਰਾਂਗੇ ਇਥੋਂ ਆਪਾਂ ਨੂੰ ਕੋਈ ਨਾ ਕੋਈ ਸਿੱਖਣ ਨੂੰ ਮਿਲਿਆ ਇਥੋਂ ਇਹ ਸਿੱਖਣ ਨੂੰ ਮਿਲਿਆ ਵੀ ਵੀਰੋ ਮਿਹਨਤ ਕਰਾਂਗੇ ਤੇ ਜਿੱਤਾਂਗੇ ਇਹ ਗੱਲ ਮੈਂ ਕਿਉਂ ਕਹੀ ਕਿਉਂਕਿ ਐਨੇ ਤੂਫਾਨ ਦੇ ਬਾਵਜੂਦ ਵੀ ਸਾਡੇ ਸਾਥੀਆਂ ਨੇ ਬਹੁਤੇ ਪਿੰਡ ਫਿਰ ਆਮ ਆਦਮੀ ਪਾਰਟੀ ਨੂੰ ਜਿਤਾਤੇ ਕਿਉਂ ਜਿੱਤੇ ਕਿਉਂਕਿ ਉਹਨਾਂ ਸਾਥੀਆਂ ਨੇ ਦੇ ਰਾਤੇ ਕਰਕੇ ਘਰ ਘਰ ਪਹੁੰਚ ਕੇ ਮਿਹਨਤ ਕੀਤੀ ਤੇ ਉਹ ਪਿੰਡ ਆਮ ਆਦਮੀ ਪਾਰਟੀ ਫੇਰ ਜਿੱਤੀ ਤੇ ਇਹੋ ਹੀ ਹੁੰਦਾ ਹੈ ਕਿ ਜਦੋਂ ਕਿਸੇ ਪਾਰਟੀ ਦੀ ਜਿੰਨੀ ਮਰਜ਼ੀ ਵੇਵ ਹੋਵੇ ਜਿੰਨਾ ਮਰਜ਼ੀ ਲੋਕਾਂ ਦਾ ਝਕਾਓ ਹੋਵੇ ਤੇ ਉਹ ਪਿੰਡ ਫੇਰ ਉਹ ਸਾਥੀ ਜਿੱਤ ਜਾਂਦੇ ਆ ਜਿਨ੍ਹਾਂ ਨੇ ਮਿਹਨਤ ਕੀਤੀ ਹੋਵੇ ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਾਏ ਹੋਣ ਜਿਹੜਾ ਲੋਕਾਂ ਦੇ ਵਿੱਚ ਰਿਆ ਹੋਵੇ ਤੇ ਜਿਹੜਾ ਲਗਾਤਾਰ ਲੋਕਾਂ ਨਾਲ ਰਾਪਤਾ ਬਣਾ ਕੇ ਰੱਖਦਾ ਵੀ ਹੁਣ ਉਹਨਾਂ ਸਾਥੀਆਂ ਤੋਂ ਉਹਨਾਂ ਸਰਪੰਚਾਂ ਤੋਂ ਉਹਨਾਂ ਮੋਤਪਰਾ ਤੋਂ ਉਹਨਾਂ ਵਾਰਡ ਦੇ ਐਮਸੀ ਸਰਬਾਨਾ ਤੋਂ ਆਪਾਂ ਨੂੰ ਸੇਧ ਲੈਣ ਦੀ ਲੋੜ ਹੈ ਵੀ ਜੇ ਉਹ ਹਾਲਤੀਆਂ ਵਾਡਾਂ ਆਪਦੇ ਪਿੰਡ ਚ ਜਿਤਾ ਸਕਦੇ ਆ ਤੇ ਅਸੀਂ ਵੀ ਜੇ ਮਿਹਨਤ ਕਰਦੇ ਅਸੀਂ ਵੀ ਆਪਦੀਆਂ ਵਾਡਾਂ ਆਪਦੇ ਪਿੰਡ ਵੱਡੇ ਮਾਰਜਿਨ ਨਾਲ ਜਿਤਾ ਸਕਦੇ ਹਾਂ ਜਿਨ੍ਹਾਂ ਨੇ ਆਪਣੀਆਂ ਵਾਡਾਂ ਆਪਦੇ ਪਿੰਡ ਚ ਜਿਤਾਏ ਸਾਡੇ ਮੋਤਬਰ ਸਰਬਾਨਾ ਆਮਦਮੀ ਪਾਰਟੀ ਦੇ ਆਨੇ ਮੈਂ ਪੂਰੀ ਲੋਕ ਸਭਾ ਖਡੂਰ ਸਾਹਿਬ ਦੇ ਉਹਨਾਂ ਸਾਥੀਆਂ ਦਾ ਸਿਰ ਨਵਾ ਕੇ ਧੰਨਵਾਦ ਕਰਦਾ ਕਿਉਂਕਿ ਉਹਨਾਂ ਦੀ ਮਿਹਨਤ ਸਦਕਾ ਅਸੀਂ ਫਿਰ ਵੀ ਵੋਟ ਪ੍ਰਤੀਸ਼ਤ ਜਿਹੜੀਆਂ ਵੋਟਾਂ ਵਾਂ ਉਹ ਵੱਡੇ ਮਾਰਜਨ ਚ ਲੈ ਕੇ ਗਏ ਆ ਉਹਨਾਂ ਦਾ ਧੰਨਵਾਦ ਤੇ ਬਾਕੀ ਵੀ ਸਾਰੇ ਸਾਥੀਆਂ ਦਾ ਧੰਨਵਾਦ ਭਾਵੇਂ ਆਪਾਂ ਚਲੋ ਬੂਥਾਂ ਤੋਂ ਜਿੱਤਣ ਚ ਕਈਆਂ ਚੋਂ ਨਕਾਮ ਰਹੇ ਆ ਪਰ ਮਿਹਨਤ ਕੀਤੀ ਤਾਂ ਹੀ ਵੋਟਾਂ ਪਈਆਂ ਜੇ ਸਾਥੀਆਂ ਨੇ ਮਿਹਨਤ ਕੀਤੀ ਹੈ ਤੇ ਤਾਂ ਹੀ ਵੋਟਾਂ ਪਈਆਂ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਚਲੋ ਵਾਹਿਗੁਰਜ ਜੀ ਕਾ ਖਾਲਸਾ ਸ੍ਰੀ ਵਾਹਿਗੁਰਜ ਜੀ ਕੀ ਫਤਿਹ ਦਾਸ ਧੰਨਵਾਦ ਕਰਦਾ ਪੂਰੀ ਲੋਕ ਸਭਾ ਖਡੂਰ ਸਾਹਿਬ ਦੇ ਆਪਣੇ ਸਾਥੀਆਂ ਦਾ ਸਾਡੇ ਐਮਐਲਏ ਸਬਾਨ ਸਾਡੇ ਚੇਅਰਮੈਨ ਸਬਾਨ ਬਲਾਕ ਪ੍ਰਧਾਨ ਹਲਕਾ ਇੰਚਾਰਜ ਸਬਾਨ ਬਾਡਾਂ ਦੇ ਪ੍ਰਧਾਨ ਪਿੰਡਾਂ ਦੇ ਪ੍ਰਧਾਨ ਹਰ ਇੱਕ ਉਸ ਸਾਥੀ ਦਾ ਜਿਨੇ ਦਾਸ ਲਈ ਦਿਨ ਰਾਤ ਪਿਛਲੇ ਢਾਈ ਤੋਂ ਤਿੰਨ ਮਹੀਨੇ ਕੰਮ ਕੀਤਾ ਬੜੀ ਮਿਹਨਤ ਕੀਤੀ ਏ ਦਾਸ ਨੂੰ ਪਤਾ ਵੀ ਹਰ ਸਾਥੀ ਨੇ ਦਿਲੋਂ ਤਨੋਂ ਮਨੋਂ ਤਨੋਂ ਹਰ ਤਰੀਕੇ ਨਾਲ ਮਿਹਨਤ ਕੀਤੀ ਆਪਣਾ ਫਰਜ਼ ਆ ਮਿਹਨਤ ਕਰਨਾ ਬੰਦੇ ਦਾ ਕੰਮ ਆ ਜ਼ਮੀਨ ਨੂੰ ਵਾਉਣਾ ਉਹਦੇ 'ਚ ਬੀਜ ਪਾਉਣਾ ਬਾਕੀ ਪਰਮਾਤਮਾ ਦੇ ਵਾਸਤੇ ਆ ਕਿ ਪਰਮਾਤਮਾ ਨੇ ਕਿਹੋ ਜਿਹਾ ਚਾੜ ਦੇਣਾ ਬਾਕੀ ਸਾਥੀਓ ਹੌਸਲੇ ਬੁਲੰਦ ਰੱਖਿਓ ਅੱਗੇ ਵੀ ਆਪਾਂ ਜੇ ਮਿਹਨਤ ਕਰਦੇ ਰਹੇ ਕਰਦੇ ਰਹੇ ਤੇ 2022 'ਚ ਵੱਡੀ ਲੀਡ ਨਾਲ 92 ਐਮਐਲਏ ਜਿਤਾ ਕੇ ਪੰਜਾਬ ਦੇ ਭੈਣਾ ਭਰਾਵਾਂ ਨੇ ਵਿਧਾਨ ਸਭਾ ਦੇ ਵਿੱਚ ਭੇਜੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ ਉਸੇ ਤਰ੍ਹਾਂ ਸਾਥੀਓ ਕੋਈ ਗੱਲ ਨਹੀਂ ਇਹ ਫਤਵੇ ਸੰਗਤ ਦੇ ਆ ਤੇ ਮੈਨੂੰ ਸੰਗਤ ਦਾ ਫਤਵਾ ਸਿਰ ਮੱਥੇ ਸੰਗਤ ਦਾ ਫਤਵਾ ਮਨਜ਼ੂਰ ਆ ਕਿਉਂਕਿ ਇਹ ਸੰਗਤ ਆ ਗੁਰੂ ਦਾ ਰੂਪ ਆ ਜੋ ਸੰਗਤ ਫਤਵਾ ਦੇਵੇ ਉਹਨੂੰ ਮਨਜ਼ੂਰ ਕਰਨਾ ਚਾਹੀਦਾ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਤੇ ਜਿਹੜੇ ਉਮੀਦਵਾਰ ਜਿੱਤੇ ਆ ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ ਕਾਂਗਰਸ ਦੇ ਆ ਆਮ ਆਦਮੀ ਪਾਰਟੀ ਦੇ ਸਾਡੀ ਪਾਰਟੀ ਦੇ ਬੀਜੇਪੀ ਪਾਰਟੀ ਦੇ ਪੂਰੇ ਦੇਸ਼ ਦੀ ਮੈਂ ਗੱਲ ਕਰ ਰਿਹਾ ਬੀਜੇਪੀ ਪਾਰਟੀ ਦੇ ਆ ਜਾਂ ਕੋਈ ਆਜ਼ਾਦ ਆ ਜਾਂ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਆ ਜਿਹੜੇ ਵੀ ਉਮੀਦਵਾਰ ਜਿੱਤੇ ਆ ਉਹਨਾਂ ਸਾਰਿਆਂ ਨੂੰ ਮੁਬਾਰਕਾਂ ਉਹਨਾਂ ਨੂੰ ਇਹੋ ਬੇਨਤੀ ਆ ਕਿ ਰਲ ਮਿਲ ਕੇ ਆਪਾਂ ਪੰਜਾਬ ਦਾ ਭਾਰਤ ਦਾ ਪੜਾ ਕਰੀਏ ਵਿਕਾਸ ਕਰੀਏ ਬਲੰਦੀਆਂ ਤੇ ਲੈ ਕੇ ਜਾਈਏ ਬਾਕੀ ਗਾਂ ਆਪਾਂ ਨੂੰ ਸਾਥੀਓ ਹੋਰ ਮਿਹਨਤ ਕਰਨ ਦੀ ਲੋੜ ਆ ਕੁਝ ਗੱਲਾਂ ਸਿੱਖਣ ਦੀ ਲੋੜ ਆ ਵੀ ਜਿਹੜੇ ਨਾਲ ਸਾਡੇ ਸਾਥੀ ਆ ਵੀ ਉਹਨਾਂ ਦੇ ਕੰਮ ਕਿਵੇਂ ਕਰਨੇ ਆ ਜਾਂ ਸੰਗਤ ਦੇ ਕੰਮ ਕਿਵੇਂ ਕਰਨੇ ਆ ਇਹ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਕੰਮ ਲੈ ਕੇ ਨਹੀਂ ਵੋਟਾਂ ਪਾਈਆਂ ਉਹਨਾਂ ਦਾ ਉਦੋਂ ਵੱਧ ਧੰਨਵਾਦ ਤੇ ਗਾਂ ਹੋਰ ਵੀ ਸਿੱਖਣ ਨੂੰ ਬੜਾ ਕੁਝ ਮਿਲੂਗਾ ਤੇ ਕੰਮ ਕਰਦੇ ਰਵਾਂਗੇ ਸਾਡਾ ਫਰਜ ਆ ਸੇਵਾ ਕਰਨਾ ਸੇਵਾਦਾਰ ਬਣ ਕੇ ਚੱਲਣਾ ਤੇ ਜਿਸ ਦਿਨ ਦੀਆਂ ਵੋਟਾਂ ਪਈਆਂ ਉਦੋਂ ਤੋਂ ਅੱਜ ਤੱਕ ਦਾਸ ਦਫ਼ਤਰ 'ਚ ਬਹਿ ਕੇ ਭੈਣਾ ਭਰਾਵਾਂ ਦੇ ਫੇਰ ਕੰਮ ਕਰ ਰਿਹਾ ਅੱਜ ਵੀ ਤੁਸੀਂ ਵੇਖ ਸਕਦੇ ਹੋ ਸੰਗਤ ਬੈਠੀ ਆ ਦਫ਼ਤਰ ਦੇ ਵਿੱਚ ਵੀ ਸੰਗਤ ਬੈਠੀ ਆ 12ਵੀਂ ਸੰਗਤ ਜਿਹੜੀ ਆਪਦੀ ਵਾਰੀ ਦਾ ਇੰਤਜ਼ਾਰ ਕਰਦੀ ਪਈ ਆ ਤੇ ਇਹ ਨਾ ਕਰਕੇ ਅਸੀਂ ਹੁਣ ਵੀ ਇੱਥੋਂ ਚੰਡੀਗੜ੍ਹ ਚਲ ਜਾਈਏ ਜਾਂ ਇਹੋ ਜੀ ਗੱਲ ਨਹੀਂ ਅਸੀਂ ਸੰਗਤ ਦੇ ਆ ਸੰਗਤ ਦੇ ਵਿੱਚ ਰਵਾਂਗੇ ਅੱਗੇ ਨਾਲੋਂ ਵੀ ਵੱਧ ਕੰਮ ਕਰਾਂਗੇ ਅੱਗੇ ਨਾਲੋਂ ਵੀ ਵੱਧ ਮਿਹਨਤ ਕਰਾਂਗੇ ਅੱਗੇ ਵੀ ਦਾਸ ਨੇ ਜੇ ਕੋ ਭੈਣ ਭਰਾ ਇੱਥੇ ਦਫ਼ਤਰ ਆ ਗਿਆ ਨਾ ਮੈਂ ਇਹ ਨਹੀਂ ਪੁੱਛਿਆ ਕਿ ਕਿਹੜੀ ਪਾਰਟੀ ਨਾਲ ਤੁਸੀਂ ਸਬੰਧ ਰੱਖਦੇ ਹੋ ਜਾਂ ਮੈਨੂੰ ਵੋਟ ਪਈ ਹੈ ਜਾਂ ਨਹੀਂ ਪਈ ਦਾਸ ਨੇ ਉਸੇ ਲਈ ਖੜੇ ਮੱਥੇ ਕੰਮ ਕੀਤਾ ਪਰ ਇਹ ਜ਼ਰੂਰੀ ਹੈ ਹੁਣ ਹੁਣ ਦਾਸ ਨੂੰ ਇਹ ਬੇਨਤੀ ਆ ਵੀ ਜੇ ਕੋਈ ਭੈਣ ਭਰਾ ਆਉਂਦਾ ਹੈ ਨਾ ਉਹ ਪਿੰਡ ਵਾਲੇ ਆਗੂ ਨੂੰ ਨਾਲ ਜਿਹੜੇ ਸਾਡੇ ਵਰਕਰ ਮਿਹਨਤ ਕਰਦੇ ਆ ਪਿੰਡ ਦੇ ਵਿੱਚ ਉਹਨੂੰ ਜ਼ਰੂਰ ਮੈਂ ਕਰੂੰਗਾ ਕੋਸ਼ਿਸ਼ ਵੀ ਉਹਦੇ ਰਾਈ ਉਹ ਕੰਮ ਹੋਵੇ ਤਾਂ ਜੋ ਜਦੋਂ ਕੱਲ ਨੂੰ ਵੋਟਾਂ ਆ ਤੇ ਉਹ ਜਿਹੜਾ ਸਾਡਾ ਸਾਥੀ ਆ ਪਿੰਡ ਦਾ ਆਗੂ ਆ ਪਿੰਡ ਦੇ ਸਾਡੇ ਵਰਕਰ ਨੇ ਉਹ ਕੱਲ ਨੂੰ ਇਹ ਤੇ ਕਹਿ ਸਕਣ ਵੀ ਅਸੀਂ ਤੁਹਾਡਾ ਕਾਮ ਮੰਤਰੀ ਸਾਹਿਬ ਤੋਂ ਕਰਾ ਕੇ ਲੈ ਆਇਆ ਤੇ ਇਹ ਵੋਟ ਸਾਨੂੰ ਮੰਤਰੀ ਸਾਹਿਬ ਦੇ ਹੱਕ 'ਚ ਸਾਡੇ ਹੱਕ ਜਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਕਰ ਦਿਓ ਇੱਥੇ ਮੈਂ ਤੇ ਇਹ ਪ੍ਰਮਾਣ ਸੀ ਰੱਖੀ ਕਿ ਕੋਈ ਵੀ ਮੇਰੇ ਕੋਲ ਇੱਥੇ ਦਫ਼ਤਰ ਆ ਗਿਆ ਨਾ ਮੈਂ ਹਰੇਕ ਦਾ ਕੰਮ ਖਿੜੇ ਮੱਥੇ ਭਾਵੇਂ ਕਿਸੇ ਦਾ ਜਿੱਡਾ ਮਰਜ਼ੀ ਵੱਡਾ ਕੰਮ ਹੀ ਮੈਂ ਪਿੰਡ ਦੇ ਆਗੂ ਨੂੰ ਨਹੀਂ ਪੁੱਛਿਆ ਵੀ ਇਹ ਬੰਦਾ ਆਪਣੇ ਨਾਲ ਜਾਂ ਨਹੀਂ ਮੈਂ ਤੇ ਇਹੋ ਕੀਤਾ ਵੀ ਆਪਾਂ ਸੇਵਾਦਾਰ ਆਪਾਂ ਨੂੰ ਸੇਵਾ ਮਿਲੀ ਹੈ ਤੇ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈ ਸਵੇਰੇ 6 ਵਜੇ ਦਫ਼ਤਰ ਬਹਿ ਜਾਣਾ ਤੇ ਰਾਤ ਨੂੰ 2-2 3-3 ਵਜੇ ਤੱਕ ਬਹਿ ਕੇ ਸੰਗਤ ਦੇ ਕੰਮ ਕਰਦੇ ਰਹੇ ਆ ਤੇ ਚਲੋ ਕੋਈ ਗੱਲ ਨਹੀਂ ਫਿਰ ਵੀ ਸੰਗਤ ਦਾ ਫਤਵਾ ਵਾ ਪਰ ਇੰਨਾ ਕਿ ਥੋੜਾ ਜਿਹਾ ਸੁਧਾਰ ਜ਼ਰੂਰ ਕਰਾਂਗੇ ਕਿ ਜੇ ਕਿ ਇਹ ਪਿੰਡਪਰਾ ਦਾ ਕੰਮ ਆ ਉਹ ਪਿੰਡ ਵਾਲੇ ਆਗੂ ਪਿੰਡ ਵਾਲੇ ਵਰਕਰ ਨੂੰ ਜਾਂ ਸਾਡੇ ਜਿਹੜੇ ਵਾਡਾਂ ਦੇ ਵਿੱਚ ਆਗੂ ਨੇ ਵਾਡਾਂ ਦੇ ਪ੍ਰਧਾਨ ਆ ਜਾਂ ਜਿਹੜੇ ਸਾਡੇ ਅੱਗੇ ਲੱਗੇ ਆ ਮੋਢੀ ਸਾਡੇ ਵਰਕਰ ਨੇ ਉਹਨਾਂ ਨੂੰ ਨਾਲ ਲਿਆ ਕੇ ਕੰਮ ਕਰਾਂਗੇ ਤਾਂ ਜੋ ਅਗਲੇ ਨੂੰ ਵੀ ਯਾਦ ਰਵੇ ਕਿ ਮੈਂ ਪਿੰਡ ਦੇ ਵਰਕਰ ਨੂੰ ਨਾਲ ਲੈ ਕੇ ਕੰਮ ਕੀਤਾ ਪਰ ਫਿਰ ਵੀ ਚਲੋ ਕੋਈ ਗੱਲ ਨਹੀਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਫਿਰ ਤੋਂ ਇੱਕ ਵਾਰ ਸਾਰੇ ਆਪ ਦੇ ਆਮ ਆਦਮੀ ਪਾਰਟੀ ਦੀ ਸਾਡੀ ਰੀੜ ਦੀ ਹੱਡੀ ਸਾਰੇ ਹੀ ਕੇਡਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਾ ਅਸਲੀ ਦਿਨ ਰਾਤ ਮਿਹਨਤ ਕੀਤੀ ਖਾਸ ਕਰਕੇ ਪੱਟੀ ਹਲਕੇ ਦਾ ਮੈਂ ਆਪਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪੱਟੀ ਹਲਕੇ ਦੇ ਮੇਰੇ ਸਾਥੀਆਂ ਨੇ ਮੇਰੀਆਂ ਭੈਣਾਂ ਨੇ ਨੌਜਵਾਨਾਂ ਨੇ ਬਜ਼ੁਰਗਾਂ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਮੈਂ ਸਾਰਿਆਂ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਾਥੀਓ ਕੋਈ ਗੱਲ ਨਹੀਂ ਜਦੋਂ ਦੋ ਪਲਵਾਨ ਖੁੱਲਦੇ ਆ ਤੇ ਉਦੋਂ ਇੱਕ ਨੇ ਜਿੱਤਣਾ ਹੁੰਦਾ ਇੱਕ ਨੇ ਟਹਿਣਾ ਹੁੰਦਾ ਕੋਈ ਗੱਲ ਨਹੀਂ ਪੰਜ ਛੇ ਪਹਿਲਵਾਨ ਹੀ ਜਿਹੜੇ ਮੇਨ ਹੈਗੇ ਸੀ ਮੁਕਾਬਲੇ ਦੇ ਵਿੱਚ ਚਲੋ ਇੱਕ ਨੇ ਜਿੱਤਣਾ ਦਾ ਬਾਕੀਆਂ ਨੇ ਟਹਿਣਾ ਦਾ ਕੋਈ ਗੱਲ ਨਹੀਂ ਜੇ ਆਪਾਂ ਬਾਈ ਦੇ ਵਿੱਚ ਵੱਡੀ ਲੀਡ ਨਾਲ ਜਿੱਤੇ ਆ ਤੇ ਜੇ 19 ਕੀ ਹੋ ਗਈ ਆ ਕੋਈ ਗੱਲ ਨਹੀਂ ਗਾ ਹੋਰ ਮਿਹਨਤ ਕਰਾਂਗੇ ਇਥੋਂ ਆਪਾਂ ਨੂੰ ਕੋਈ ਨਾ ਕੋਈ ਸਿੱਖਣ ਨੂੰ ਮਿਲਿਆ ਇਥੋਂ ਇਹ ਸਿੱਖਣ ਨੂੰ ਮਿਲਿਆ ਵੀ ਵੀਰੋ ਮਿਹਨਤ ਕਰਾਂਗੇ ਤੇ ਜਿੱਤਾਂਗੇ ਇਹ ਗੱਲ ਮੈਂ ਕਿਉਂ ਕਹੀ ਕਿਉਂਕਿ ਐਨੇ ਤੂਫਾਨ ਦੇ ਬਾਵਜੂਦ ਵੀ ਸਾਡੇ ਸਾਥੀਆਂ ਨੇ ਬਹੁਤੇ ਪਿੰਡ ਫੇਰ ਆਮ ਆਦਮੀ ਪਾਰਟੀ ਨੂੰ ਜਿਤਾਤੀ ਕਿਉਂ ਜਿੱਤੇ ਕਿਉਂਕਿ ਉਹਨਾਂ ਸਾਥੀਆਂ ਨੇ ਦੇਰ ਰਾਤ ਇੱਕ ਕਰਕੇ ਘਰ-ਘਰ ਪਹੁੰਚ ਕੇ ਮਿਹਨਤ ਕੀਤੀ ਤੇ ਉਹ ਪਿੰਡ ਆਮ ਆਦਮੀ ਪਾਰਟੀ ਫੇਰ ਜਿੱਤੀ ਤੇ ਇਹੋ ਹੀ ਹੁੰਦਾ ਹੈ ਕਿ ਜਦੋਂ ਕਿਸੇ ਪਾਰਟੀ ਦੀ ਜਿੰਨੀ ਮਰਜ਼ੀ ਵੇਵ ਹੋਵੇ ਜਿੰਨਾ ਮਰਜ਼ੀ ਲੋਕਾਂ ਦਾ ਝਕਾਅ ਹੋਵੇ ਤੇ ਉਹ ਪਿੰਡ ਫੇਰ ਉਹ ਸਾਥੀ ਜਿੱਤ ਜਾਂਦੇ ਆ ਜਿਨ੍ਹਾਂ ਨੇ ਮਿਹਨਤ ਕੀਤੀ ਹੋਵੇ ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਾਏ ਹੋਣ ਜਿਹੜਾ ਲੋਕਾਂ ਦੇ ਵਿੱਚ ਰਿਆ ਹੋਵੇ ਤੇ ਜਿਹੜਾ ਲਗਾਤਾਰ ਲੋਕਾਂ ਨਾਲ ਰਾਪਤਾ ਬਣਾ ਕੇ ਰੱਖਦਾ ਵੀ ਹੁਣ ਉਹਨਾਂ ਸਾਥੀਆਂ ਤੋਂ ਉਹਨਾਂ ਸਰਪੰਚਾਂ ਤੋਂ ਉਹਨਾਂ ਮੋਤਪਰਾ ਤੋਂ ਉਹਨਾਂ ਵਾਰਡ ਦੇ ਐਮਸੀ ਸਰਬਾਨਾਂ ਤੋਂ ਆਪਾਂ ਨੂੰ ਸੇਧ ਲੈਣ ਦੀ ਲੋੜ ਹੈ ਕਿ ਜੇ ਉਹ ਹਾਲਤੀਆਂ ਵਾਡਾਂ ਆਪਦੇ ਪਿੰਡ ਚ ਤਾ ਸਕੇ